ਦੇਹਨੀ ਸਮਰਾਲਾ ਦੀ ਤਹਿਸੀਲ ਕੰਪਲੈਕਸ ਵਿੱਚ ਪਟਵਾਰੀ ਉੱਪਰ 7 ਲੱਖ ਰੁਪਏ ਰਿਸ਼ਵਤ ਮੰਗਣ ਦੇ ਇਲਜ਼ਾਮ ਅਤੇ ਭਾਰੀ ਹੰਗਾਮੇ ਤੋਂ ਬਾਅਦ ਪਟਵਾਰ ਯੂਨੀਅਨ ਦੇ ਪ੍ਰਧਾਨ ਰੁਪਿੰਦਰ ਸਿੰਘ ਨੇ ਸਮੂਹ ਪਟਵਾਰੀ ਯੂਨੀਅਨ ਦੇ ਨਾਲ ਸਾਂਝੇ ਤੌਰ ਤੇ ਕੀਤੀ ਪ੍ਰੈਸ ਕਾਨਫਰੰਸ ਮੁਰਦਾਬ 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 ਰਿਸ਼ਵਤ ਦੇ ਸਾਰੇ ਠਾਲੇ ਨੇ ਸਾਰੇ ਰਿਸ਼ਵਤ ਦੱਸੋ ਵੀ ਕਿੰਨੇ ਮੰਗੇ ਜਿੱਦਾਂ 7 ਲੱਖ ਰੁਪਏ 7 ਲੱਖ ਰੁਪਏ ਦੇ ਕੰਮ ਹੁੰਦਾ ਮੇਰਾ ਨਾਮ ਰੁਪਿੰਦਰ ਸਿੰਘ ਹੈ ਜੀ ਤਹਿਸੀਲ ਸਮਰਾਲਾ ਰਾਮਨੰਦੀ ਰੈਵਨਿਊ ਕੁਵਾਰ ਜੁਨੀਅਨ ਤੇ ਜਿਹੜਾ ਕੱਲ ਤਹਿਸੀਲ ਕੰਪਲੈਕਸ ਦੇ ਵਿੱਚ ਆ ਕੇ ਕੁਝ ਕੁ ਵਿਅਕਤੀਆਂ ਵੱਲੋਂ ਹੰੜਵਾਜੀ ਕੀਤੀ ਗਈ ਹੈ ਗਾਲੀ ਗਲੋਸ ਕੀਤਾ ਗਿਆ ਵਾ ਉਹਦੇ ਸਬੰਧਤ ਦੇ ਵਿੱਚ ਇਹ ਆ ਕਿ ਉਹ ਮਾਨਗੀ ਪਿੰਡ ਦੇ ਪਰਿਵਾਰੀ ਚਮਨ ਲਾਲ ਜਿੰਨਾਂ ਕੋਲ ਕਾਗਜ ਆਏ ਸੀਗੇ ਸਾਧੂ ਦਾਸ ਚੇਲਾ ਅਨੰਤਰਾਮ ਦੀ ਬਰਾਸ ਦਾ ਅੰਤਕਾਲ ਕਰਨ ਦੇ ਲਈ ਤੇ ਇਹ ਅੰਤਕਾਲ ਆ ਜਿਹੜਾ ਇਹ ਹੋਣਿਆ ਵਾਲਾ ਨਹੀਂ ਸੀਗਾ 1970 ਤੱਕ ਜਿਹੜਾ ਰਿਕਾਰਡ ਆ ਸਾਡੇ ਕੁਵਾਰੀ ਨੇ ਦੇਖਿਆ ਹੋਇਆ ਇਹਗਾ ਇਹ ਚਿਲੀ ਤੋਂ ਬਰਾਸਤਾ ਜਿਹੜੀ ਵਾਇਤਮਾ ਮੜਾ ਇੰਤਕਾਲ ਹੁੰਦਾ ਹੁੰਦਾ ਹੈ ਪਰੰਤੂ ਜਿਹੜੇ ਵਿਅਕਤੀ ਆਏ ਨੇ ਇਹ ਇਹ ਵਿਅਕਤੀ ਉਹਦੇ ਕੁਰਸੀ ਨਾਵੇਂ ਮੁਤਾਬਕ ਸਿੱਧੇ ਵਾਰਸਾਂ ਨੂੰ ਆਪਣਾ ਵਾਰਸ ਬਣਾਉਗਾ ਕਿ ਜੋ ਵੀ ਇਹਨਾਂ ਦੀ ਮਨਸ਼ਾ ਸੀ ਕੁਝ ਕਰਨਾ ਚਾਹੁੰਦੇ ਸੀ ਉਹ ਇਹਨੇ ਜਵਾਬ ਦੇਤਾ ਵੀ ਇਹ ਗਲਤ ਕੰਮ ਮੈਂ ਨਹੀਂ ਕਰਨਾ ਉਸ ਤੋਂ ਬਾਅਦ ਇਹ ਬੰਦਿਆਂ ਨੇ ਉਹਨਾਂ ਨੂੰ ਪੈਸੇ ਵੀ ਆਫਰ ਕੀਤੇ ਨੇ ਪਰੰਤੂ ਇਹਨੇ ਕੋਈ ਪੈਸਾ ਨਹੀਂ ਲਿਆ ਹੈਗਾ ਕੰਮ ਨਾ ਕਰਨ ਦੇ ਫਿਰ ਉਹਨਾਂ ਨੇ ਚਲੋ ਇਹਨੂੰ ਡਰਾ ਤਮਗਾ ਕੇ ਨਵਾਂ ਸੀਗਾ ਮੁੰਡਾ ਚਮਨ ਲਾਲ ਇਹਨੂੰ ਡਰਾ ਤੋਂਗਾ ਕੇ ਇੰਤਕਾਲ ਦੇ ਤੋ ਠੱਕੇ ਨਾਲ ਦਰਜ ਕਰਾ ਲਿਆ ਧਾਰਤਿਕ ਰਹਾਉਣ ਤੋਂ ਬਾਅਦ ਜਦੋਂ ਇਹ ਇੰਤਕਾਲ ਅੱਗੇ ਮਨਜ਼ੂਰੀ ਲਈ ਤਸੀਲਦਾਰ ਸਾਹਿਬ ਕੋਲ ਗਿਆ ਤਾਂ ਉਹਨਾਂ ਨੇ ਨਾ ਮਨਜ਼ੂਰ ਕਰਤਾ ਇਹ ਕਿਉਂਕਿ ਇਹ ਉਹਨਾਂ ਦੇ ਅਧਿਕਾਰ ਖੇਤਰ ਦੇ ਵਿੱਚ ਨਹੀਂ ਸੀਗਾ ਤੇ ਇਸੇ ਚੀਜ਼ ਦੀ ਰੰਜਿਸ਼ਵਾਜੀ ਕਰਦੇ ਹੋ ਇਹ ਬੰਦਿਆਂ ਨੇ ਇਹਦੇ ਉੱਤੇ ਚਮਲਾਲ ਉੱਤੇ ਜਿਹੜੀ ਇਹ 7 ਲੱਖ ਰੁਪਏ ਵਾਲਾ ਜਿਹੜਾ ਕਹਿੰਦੇ ਨੇ ਉਹ ਦੋਸ਼ ਲਾਏ ਨੇ ਵੀ ਇਹਨੇ ਮੰਗੇ ਨੇ ਜਿਦੋਂ ਕਿ ਇਹ ਜੀ ਕੋਈ ਗੱਲਬਾਤ ਨਹੀਂ ਹੈਗੀ ਤੇ ਮੁਤਾਬਕ ਰਿਕਾਰਡ ਇਹ ਜਿਹੜਾ ਹੈਗਾ ਕੰਮ ਹੋਣੇ ਵਾਲਾ ਵੀ ਹੈ ਨਹੀਂਗਾ ਤੇ ਇਹਦੇ ਵਿੱਚ ਇਹੀ ਆ ਜੀ ਕਸੇ ਤਸੀਲ ਵੱਲੋਂ ਆਪਣੇ ਤਹਿਸੀਲਦਾਰ ਸਾਹਿਬ ਨੂੰ ਐਸਟੀਓ ਸਾਹਿਬ ਨੂੰ ਤੇ ਡੀਐਸਪੀ ਸਾਹਿਬ ਨੂੰ ਆਪਣੇ ਵੱਲੋਂ ਜਿਹੜਾ ਹੈਗਾ ਮਤਾ ਲਿਖ ਕੇ ਵੀ ਦਿੱਤਾ ਵੀ ਇਹ ਜੋ ਬੰਦੇ ਆ ਕੇ ਤਸੀਲ ਕੰਪਲੈਕਸ ਦੇ ਵਿੱਚ ਗਲਤ ਬੋਲੇ ਨੇ ਸਰਕਾਰੀ ਕੰਮ ਚ ਵਿਗੜੋ ਪਾਇਆ ਜਿਨ੍ਹਾਂ ਨੇ ਤੇ ਗਾਲੀ ਗਲੋਚ ਵੀ ਕੀਤਾ ਉਹਨਾਂ ਨੇ ਤੇ ਇਹਨਾਂ ਦੇ ਕੋਈ ਕਾਨੂੰਨੀ ਕਾਰਵਾਈ ਨਹੀਂ ਹੁੰਦੀ ਤਾਂ ਆਉਣ ਵਾਲੇ ਵਕ ਟਾਈਮ ਦੇ ਵਿੱਚ ਅਸੀਂ ਜੁਨੀਅਨ ਵੱਲੋਂ ਸਖਤ ਕਾਰਵਾਈ ਚੁੱਕਾਂਗੇ ਤੇ ਬਸ ਇਹ ਕਿਲੇ ਆਦਾਂ ਕਹਾਲੇ ਇਹ ਕਿਲੇ 6-7 ਕਿਲੇ ਹੈਗੇ ਨੇ ਜੀ ਇਹਦੇ ਵਿੱਚ ਉਹਨਾਂ ਬੰਦਿਆਂ ਨੇ ਜਦੋਂ ਉਹਨਾਂ ਨੂੰ ਜਵਾਬ ਦਿੱਤਾ ਵੀ ਕੰਮ ਥੋੜਾ ਹੋਣੇ ਵਾਲਾ ਨਹੀਂ ਹੈਗਾ ਤਾਂ ਉਹਨਾਂ ਨੇ ਇਹਦੇ ਵਿੱਚ ਆ ਕੇ ਬਿਆਨ ਪਟਵਾਰੀ ਦੇ ਉੱਤੇ ਜਿਹੜਾ ਗਲਤ ਦੋਸ਼ ਲਾਏ ਨੇ ਜਿਹਦੇ ਨਾਲ ਇਹਦੀ ਆਪਣੀ ਪਟਵਾਰੀ ਦੀ ਇੱਕ ਜਿਹੜਾ ਆਪਣਾ ਉਹਨੂੰ ਵੀ ਆ ਪੋਸਟ ਵੀ ਆ ਉਹਦੇ ਉੱਤੇ ਵੀ ਫਰਕ ਪੈਂਦਾ ਵਾ ਤੇ ਇਹਦੇ ਕਰਕੇ ਸਰਕਾਰੀ ਕੰਮ ਕੱਲ ਵੀ ਮਤਲਬ ਇੱਕ ਤਰ੍ਹਾਂ ਨਾਲ ਪੂਰਾ ਪ੍ਰਭਾਵਿਤ ਰਿਹਾ ਵਾ ਅੱਜ ਵੀ ਹੁਣ ਅਸੀਂ ਬੈਠੇ ਆ ਉਰੇ ਤੇ ਵਿਗਿਲ ਪਾਇਆ ਇਹਨਾਂ ਨੇ ਕੰਮ ਦੇ ਵਿੱਚ ਜਿਹੜੇ ਹਰੜ-ਬਾਦ ਦੀ ਗੱਲ ਹਰੜ-ਬਾਦ ਕੀ ਕਿੱਥੇ ਕਮਪਲੇਟ ਕੀਤੀ ਉਹਨਾਂ ਦੇ ਕਲਾਸ ਉਨਾਰੇ ਖਿਲਾਫ ਜੀ ਅਸੀਂ ਐਸਡੀਓ ਸਾਹਿਬ ਸਮਰਾਲਾ ਨੂੰ ਦਿੱਤੀ ਆ ਤੇ ਡੀਐਸਪੀ ਸਾਹਿਬ ਨੂੰ ਵੀ ਜੀ ਅਸੀਂ ਹੁਣ ਦੇ ਕੇ ਆਉਣਾ ਇਹ ਜੇ ਆਈ ਨਹੀਂ ਸੀ ਗਲੇ ਨੂੰ ਸਾਡਾ ਫਿਰ ਅਸੀਂ ਕੋਈ ਸਖਤ ਕਦਮ ਚੁੱਕਾਂਗੇ ਅੱਗੇ ਆਪਣੇ ਜ਼ਿਲ੍ਹਾ ਲੈਵਲ ਤੇ ਜੀ ਗੱਲ ਕਰਾਂਗੇ ਇਹ ਕੋਈ ਵਿਅਕਤੀ ਪਿੰਡ ਦੇ ਹੀ ਨਹੀਂ ਮੰਗਦੇ ਇਹ ਪਿੰਡ ਦੇ ਹੀ ਵਿਅਕਤੀ ਨੇ ਜੀ ਕੁਝ ਕੋ ਇਹਨਾਂ ਦਾ ਨਾਮ ਤਾਂ ਹੁਣ ਉਹਨਾਂ ਦਾ ਆਪ ਦਾ ਕੰਮ ਨਹੀਂ ਹੈਗਾ ਉਹਨਾਂ ਦਾ ਆਪਣਾ ਕੰਮ ਨਹੀਂ ਉਹ ਅੱਗੇ ਕਰਾ ਰਹੇ ਨੇ ਕੰਮ ਕਿਹੋ ਜਿਹਾ ਟਾਈਮ ਜੇ ਕੁਝ ਇੱਥੇ ਫੜਵਾਇਆ ਕਰਨੇ ਕੋਈ ਉਹਨਾਂ ਦਾ ਕਿਹੋ ਜਿਹਾ ਦਵਾ ਕੀਤੀ ਕੋਈ ਨੰਬਰ ਵਗੈਰਾ ਜਾਰੀ ਕੀਤਾ ਯਾਰ ਬਾਦੂ ਕਰੇ ਜਾਂ ਕੋਈ ਰਿਸਰਵ ਹੋਇਆ ਮੰਗਦਾ ਪਟਵਾਰ ਕੰਨ ਦੇ ਵਿੱਚ ਜੀ ਪ੍ਰਧਾਨ ਹੋਣ ਦੇ ਨਾਲ ਹਾਂਜੀ ਹਾਂਜੀ ਇਹੋ ਆਪਣੇ ਬੇਕੋ ਸਰਕਾਰ ਵੱਲੋਂ ਪਹਿਲਾਂ ਦਿੱਤੀ ਹੋਈ ਨੇ ਹਲਾ ਤਾਂ ਉਹ ਨੰਬਰ ਜਾਰੀ ਹੋ ਕੀਤੇ ਹੋਏ ਨੇ ਜਿਹਨੂੰ ਕਿਸੇ ਨੂੰ ਵੀ ਦਿੱਕਤ ਆਉਂਦੀ ਆ ਉਹ ਪਰਸਨਲੀ ਵੀ ਮੈਨੂੰ ਮਿਲ ਸਕਦਾ ਵਾ ਕੋਈ ਗੱਲ ਨਹੀਂ ਐ ਜੀ ਕੋਈ ਗੱਲ ਨਹੀਂ ਹੈਗੀ ਸਾਡੇ ਜਿੰਨੇ ਵੀ ਪਟਵਾਰੀ ਨੇ ਸਾਰੇ ਵਧੀਆ ਨੇ ਪੜੇ ਲਿਖੇ ਨੇ ਤੇ ਠੀਕ ਕੰਮ ਕਰਦੇ ਨੇ ਪਰੰਤੂ ਇਹ ਜਿਹੜੇ ਦੋਸ਼ ਲਾਏ ਜਾਂਦੇ ਨੇ ਬੇਬੁਨਿਆਦ ਨੇ ਤੇ ਇਹਨਾਂ ਦੀ ਅਸੀਂ ਮਿਲਦਾ ਕਰਦੇ ਹਾਂ ਫਿਰ ਡਾਕਟਰ ਤੁਹਾਨੂੰ ਆ ਕੇ ਮਿਲਣਗੇ ਹਾਂਜੀ ਹਾਂਜੀ ਪ੍ਰਾਪਤੀ ਵੇਚਣੇ ਅਤੇ ਖੀਦਣੇ ਲਈ ਸੰਪਰਕ ਕਰਨ ਫੇਅਰ ਡੀਲ ਪ੍ਰਾਪਰਟੀਆਂ